ਬਾਈ ਜੀ, ਮੇਰੇ ਸਾਹਮਣੇ ਜਿਹੜੇ ਬਜ਼ੁਰਗ ਬੈਠੇ ਆ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਲਓ ਕਿ ਬਾਬਾ ਜੀ ਦੀ ਕਮੀਜ਼ ਪਸੀਨੇ ਦੇ ਨਾਲ ਕਿੱਦਾਂ ਭਿੱਜੀ ਪਈ ਆ। ਗੱਲਬਾਤ ਕਰਦੇ ਆਂ ਬਜ਼ੁਰਗਾਂ ਦੇ ਨਾਲ। ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਅਸਲਾਮ, ਕੀ ਹਾਲ ਹੈ?
ਬਾਬਾ ਜੀ, ਕੀ ਹਾਲ ਆ?
ਸ਼ੁਕਰ ਅਲਹਮਦੁਲਿੱਲਾਹ।
ਬਾਬਾ ਜੀ, ਅੱਜ ਤੁਸੀਂ ਅੰਬੀਆਂ ਲਾਈਆਂ ਤੇ ਨਾਲ ਤੁਸੀਂ ਲਾਇਆ ਦੇਸੀ ਲਸਣ।
ਦੇਸੀ ਲਸਣ।
ਚਲੋ ਮਾਸ਼ਾਅੱਲਾ ਬਾਬਾ ਜੀ।
ਦੇਸੀ ਅੰਬ ਵੇਚਿਆ।
ਦੇਸੀ ਅੰਬ ਵੇਚਿਆ।
ਹਾਂ।
ਦੇਖੋ, ਬਜ਼ੁਰਗ ਖੂਨ ਪਸੀਨੇ ਦੀ ਕਮਾਈ ਖਾ ਰਹੇ ਆ, ਜ਼ਿੰਦਗੀ ਦੇ ਇਸ ਹਿੱਸੇ ਦੇ ਵਿੱਚ ਆ ਕੇ ਵੀ ਮਿਹਨਤ ਮਜ਼ਦੂਰੀ ਕਰ ਰਹੇ ਆ।
ਹਾਂ
ਬਾਬਾ ਜੀ, ਕਿੰਨੀ ਉਮਰ ਆ ਤੁਹਾਡੀ?
ਬਿਆਸੀ।
ਬਿਆਸੀ ਸਾਲਾਂ ਦੇ ਹੋ ਗਏ।
ਹਾਂਜੀ।
ਨਜ਼ਰ ਬਿਲਕੁਲ ਠੀਕ ਆ?
ਬਿਲਕੁਲ।
ਖੁਰਾਕ ਕੀ ਆ ਤੁਹਾਡੀ?
ਹੈਂ?
ਕੀ ਖੁਰਾਕ ਖਾਂਦੇ ਆ?
ਗੱਲ ਸੁਣ, ਮੈਂ ਛੋਲੇ ਯਖਣੀ ਪੀਤੀ ਹੈ ਇੱਕੀ ਦਿਨ।
ਇੱਕੀ ਦਿਨ ਛੋਲਿਆਂ ਦੀ ਯਖਣੀ ਪੀਤੀ ਆ?
ਯਖਣੀ ਪੀਤੀ ਹੈ ਜਦੋਂ ਚੌਵੀ ਸਾਲ ਦੀ ਉਮਰ ਦੇ ਵਿੱਚ।
ਅੱਛਾ, ਇਹ ਬਜ਼ੁਰਗਾਂ ਨੇ ਚੌਵੀ ਸਾਲ ਦੀ ਉਮਰ ਦੇ ਵਿੱਚ ਸਿਰਫ ਇੱਕੀ ਦਿਨ ਛੋਲਿਆਂ ਦੀ ਯਖਣੀ ਪੀਤੀ ਸੀ ਤੇ ਤੁਹਾਡਾ ਮੰਨਣਾ ਇਹ ਆ ਵੀ ਉਹ ਯਖਣੀ ਅੱਜ ਤੱਕ ਕਮਾਲ
ਛੋਲੇ ਯਖਣੀ ਵੀ ਦੇਸੀ। ਉਹ ਵੀ ਤੁਰੀ ਫਿਰਦੀ ਹੈ, ਇੰਨੀ ਤਾਕਤ ਆ ਉਹਦੇ ਵਿੱਚ ਦੇਸੀ।
ਓਏ ਹੋਏ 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 ਹੋਏ, ਬਾਈ ਜੀ, ਗੱਲ ਵੱਧ ਗਈ ਆ, ਇਹ ਗੱਲ ਆਮ ਨਹੀਂ ਰਹੀ। ਤੁਸੀਂ ਮੇਰੇ ਵੀਰ ਸੱਜਣ ਬਾਈ, ਮੈਂ ਤੇ ਇਰਾਦਾ ਕਰ ਲਿਆ ਇਹਨਾਂ ਪੈਰਾਂ ਤੇ ਖੜੇ ਵੀ ਅੱਜੇ ਹੀ ਅੱਜੇ ਹੀ ਜਾ ਕੇ ਬਾਈ ਜੀ ਯਖਣੀ ਸ਼ੁਰੂ ਕਰ ਦੇਣੀ ਆ।
ਬਿਲਕੁਲ।
ਇੱਕੀ ਦਿਨ ਪੀਣੀ ਆ?
ਪੀ ਭਾਵੇਂ ਸੱਤ ਦਿਨ ਪੀ ਲਓ।
ਕਾਲੇ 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 ਚਨੇ ਦੇਸੀ ਜਿਹੜੇ?
ਤੁਸੀਂ ਨਹੀਂ ਨਾ ਬਰਦਾਸ਼ਤ ਕਰ- ਹਾਂ, ਦੇਸੀ ਕਾਲੇ ਚਨੇ।
ਉਹਨਾਂ ਦੀ ਯਖਣੀ।
ਯਖਣੀ।
ਓਕੇ ਹੋ ਗਿਆ ਬਾਬਾ ਜੀ।
ਹਾਂਜੀ।
ਬਿਆਸੀ ਸਾਲ ਉਮਰ ਆ ਬਾਬਾ ਜੀ ਦੀ ਤੇ ਮੈਨੂੰ ਹੈ?
ਕੋਈ ਉਹਦੇ ਅੱਗੇ ਨਹੀਂ ਹੈਗਾ। ਮੁਰਗੇ ਦੀ ਦੇਸੀ ਯਖਣੀ ਕੋਈ ਸ਼ੈ ਨਹੀਂ ਅੱਗੇ ਹੈਗੀ।
ਉਹਦੇ ਸ਼ੈ ਹੀ ਨਹੀਂ ਕਹਿੰਦੇ ਉਹਦੇ ਮੋਹਰੇ ਮੁਰਗੇ ਦੀ, ਬੱਕਰੇ ਦੀ ਯਖਣੀ।
ਉਹਦਾ ਫਾਇਦਾ ਕੀ ਜੀ ਕਾਲੇ ਚਨੇ ਦਾ?
ਕਾਲੇ ਚਨਿਆਂ ਦੀ ਯਖਣੀ ਪੀਤੀ, ਬਾਬਾ ਕਹਿੰਦਾ ਮੈਂ ਸਨ ਪਤਾ ਨਹੀਂ ਸਨ ਕਿਹੜਾ ਸੀ, ਉਮਰ ਚੌਵੀ ਸਾਲ ਸੀ ਮੇਰੀ ਜਦੋਂ ਮੈਂ ਕਾਲੇ ਚਨੇ ਦੀ ਯਖਣੀ ਪੀਤੀ ਆ।
ਠੀਕ ਹੈ।
ਤੇ ਅੱਜ ਤੱਕ ਤੁਰੀ ਫਿਰਦੀ ਆ ਉਹ ਵਿੱਚ ਕਹਿੰਦੇ।
ਮਾਸ਼ਾਅੱਲਾ।
ਤਾਕਤ ਮਹਿਸੂਸ ਕਰਾਉਂਦੀ ਆ।
ਸਹੀ ਬਾਤ।
ਹਾਂਜੀ।
ਨਹੀਂ, ਕਾਲੇ ਚਨੇ ਦੀ ਸਹੀ ਆ।
ਹਾਂਜੀ।
ਸਹੀ ਚੀਜ਼ ਆ, ਕਾਲੇ ਚਨੇ ਦੀ ਬਹੁਤ ਅੱਛੀ ਚੀਜ਼ ਆ।
ਲਾਲ ਮਿਰਚ ਨਹੀਂ ਪਾਉਣੀ ਪੈਂਦੀ, ਕਾਲੀ ਮਿਰਚ ਤੇ ਨਮਕ।
ਕਿੱਦਾਂ ਬਣਾਉਣੀ, ਕਿੱਦਾਂ ਵਾ?
ਇੱਧਰੋਂ ਸਾਹਮਣੇ ਹੋ ਜਾ।
ਸਾਹਮਣੇ ਇੱਥੋਂ ਮੈਂ ਸਹੀ ਆ।
ਉਹ ਭਾਈ ਜੀ, ਇਹ ਚਨਿਆਂ ਨੂੰ ਲਿਜਾ ਕੇ ਭਿਉਂਦੇ ਹੋ, ਪਾਈਆ ਚਨੇ।
ਅੱਛਾ।
ਪਾਈਆ ਚਨੇ ਭਿਉਂਦੇ ਹੋ, ਸੁਬਾਹ ਉਹਦਾ ਪਾਣੀ ਕੱਢ ਕੇ ਤੇ ਗਰਮ ਮਸਾਲਾ ਲੈਣਾ ਜਿਹੜਾ, ਪੰਜਾਹ ਗ੍ਰਾਮ ਘਿਓ ਪਾਓ ਵਿੱਚ, ਉਹ 'ਚ ਭੁੰਨੋ ਚੰਗੀ ਕੇ, ਗੰਢੇ ਗੁੰਡੇ, ਲਸਣ ਲਸਣ ਸਾਰੀ ਚੀਜ਼ ਪਾਓ, ਕਾਲੀ ਮਿਰਚ ਤੇ ਨਮਕ ਪਾਓ, ਉਹਦੇ ਚੰਗੀ ਤਰ੍ਹਾਂ ਭੁੰਨ ਕੇ ਤੇ ਮੁੜ ਕੇ ਉਹਦੇ ਚ ਕਿਲੋ ਪਾਣੀ ਲਾ ਦਿਓ। ਬੰਦ ਕਰਕੇ ਹਾਂਜੀ, ਜਦੋਂ ਉਹ ਪਾਈਆ ਡੇਢ ਦਾ ਪਾਣੀ ਰਹਿ ਜਾਏ ਤੇ ਪੀ ਜਾਓ।
ਇੱਕ ਕਿਲੋ ਪਾਣੀ ਪਾ ਦਿਓ। ਲਓ, ਬਾਬਾ ਜੀ ਨੇ ਜਿਹੜਾ ਨੁਸਖਾ ਦੱਸਤਾ ਬਾਈ ਜੀ, ਬਿਆਸੀ ਸਾਲਾਂ ਦਾ ਬਾਬਾ।
ਇਹਦੇ ਵਰਗੀ ਕੋਈ ਤਾਕਤ ਸ਼ੈ ਨਹੀਂ।
ਜਦੋਂ ਚੌਵੀ ਸਾਲ ਦੀ ਉਮਰ ਚ ਸੀਗੇ ਬਾਬਾ ਜੀ, ਉਦੋਂ ਉਹਨਾਂ ਨੇ ਪੀਤਾ।
ਉਦੋਂ ਮੈਨੂੰ ਧੱਕਾ ਲੱਗਿਆ ਸੀ।
ਕਾਹਦਾ?
ਸਰਦਾਰ ਭਲਵਾਨ ਹੈਗਾ ਸੀ ਆਪਣਾ, ਇਹਦੇ ਨਾਲ ਬਸ਼ੀਰ ਕਿਸੇ ਦੀ ਕੁਸ਼ਤੀ ਕਰਾ।
ਹਾਂ। ਅੱਛਾ।
ਮੇਰੀ ਤਾਕਤ ਜ਼ਿਆਦਾ ਸੀ, ਇਹਦਾ ਵਜਨ ਜ਼ਿਆਦਾ ਸੀ।
ਅੱਛਾ।
ਠੀਕ ਹੈ ਜੀ। ਮੈਂ ਉਹਨੂੰ ਵਧਾ ਲਿਆ, ਇਹ ਉੱਠੇ ਹੀ ਨਾ। ਉਹ ਸਾਡਾ ਸਾਥ ਕਹਿੰਦਾ ਇਹਨੂੰ ਛੁਡਾ ਦਈਏ। ਗਰਮੀ ਦਾ ਮਹੀਨਾ ਸੀ। ਉਹ ਕਹਿੰਦਾ ਜੀ ਜਾਂ ਤਾਂ ਥੱਲੇ ਨਾਲ ਉੱਠ ਕੇ ਸਾਹਮਣੇ ਹੋ ਜੇ ਤੇ ਜਾਂ ਢਹਿ ਜਾਵੇ, ਨਹੀਂ ਛੁਡਾਉਂਦਾ। ਉਹ ਸਾਹ ਮਿੱਟੀ ਪਾਣੀ ਕਹਿੰਦਾ ਹੱਥ ਲੈ ਕੇ ਸਕਦੇ। ਮੈਂ ਢਿੱਲੇ ਛੱਡ ਨਿਕਲ ਗਿਆ। ਉਹ ਇੰਨੀ ਗਰਮੀ ਨਾਲ ਮੇਰੇ ਹੱਥ ਮਿੱਟੀ, ਮੈਂ ਲੜਕਾ ਸਰਾਂ ਦੇ ਵਿੱਚ ਹੁਣ ਵੀ ਹੈਗਾ। ਉੱਥੇ ਜਾ ਕੇ ਕਹਿੰਦਾ ਪਾਣੀ ਨਾ ਪੀਵੀਂ, ਮੈਂ ਕਿਹਾ ਨਹੀਂ ਪੀਂਦਾ। ਅੱਗ ਲੱਗੀ ਪਈ ਅੰਦਰ, ਮੈਂ ਮੂੰਹ ਲਾ ਦੇ ਪਾਣੀ ਪੀ ਗਿਆ। ਐਸਾ ਧੱਕਾ ਵੱਜਿਆ, ਰਾਤ ਦਿਨ ਛੇ ਸੱਤ ਆਰਾਮ ਹੋਣ ਲੱਗ ਗਿਆ। ਉੱਠੋ ਬੈਠੋ ਹਟ ਗਿਆ। ਕਸੂਰੋਂ ਇੱਕ ਸਾਡੇ ਗੁਆਂਢ ਹਕੀਮ ਆ ਗਿਆ।
ਅੱਛਾ, ਕਸੂਰੋਂ ਆਏ ਸੀ ਹਕੀਮ ਇੱਕ।
ਹਾਂ, ਹਕੀਮ ਸਾਡੇ ਗੁਆਂਢ ਸ਼ੇਖ ਸੀਗਾ।
ਅੱਛਾ।
ਉਹ ਕਹਿਣ ਲੱਗਿਆ, ਇਹਦੇ ਕਿੰਨੇ ਬੱਚੇ ਆ? ਕਹਿੰਦਾ ਤਾਂ ਮੰਗਣੀ ਹੋਈ ਆ, ਕਹਿੰਦਾ ਖਤਮ ਹੋਇਆ ਪਿਆ। ਉਹਨੇ ਜਨਾਬ, ਮੈਂ ਕਿਹਾ ਤੂੰ ਦਵਾਈ ਦੇ। ਉਹਨੇ ਦਵਾਈ ਦਿੱਤੀ ਮੈਨੂੰ ਪੰਜ ਹਜ਼ਾਰ ਦੀ। ਕਹਿੰਦਾ ਦਹੀਂ ਨਾ ਖਾ ਤਿੰਨ ਦਿਨ, ਤਿੰਨ ਦਿਨ ਦਹੀਂ ਨਾ ਖਾਧੀ, ਮੇਰਾ ਜਿਗਰ ਵੀ ਖੂਨ ਨਹੀਂ ਬਣਾਉਂਦਾ ਸੀ। ਉਹਨੇ ਕਿਹਾ ਆਹ ਦਵਾਈ ਖਾਣੀ ਹੈ ਤੇ ਸੱਤ ਦਿਨ ਨਾ ਯਖਣੀ ਪੀਣੀ ਹੈ।
ਬਸ।
ਛੋਲਿਆਂ ਦੀ, ਹਾਂਜੀ। ਉਹ ਮੈਂ ਛੋਲੇ ਯਖਣੀ ਦੋ ਚਾਰ ਦਿਨ ਸੀ, ਮੇਰੇ ਜਿਸਮ ਵਿੱਚ ਹਰਕਤ ਸ਼ੁਰੂ ਹੋ ਗਈ ਹੈ ਜੀ। ਮੈਂ ਤਾਂ ਫਿਰ ਜਨਾਬ ਇਹ ਦੇਖ ਲਾ, ਮੇਰੀ ਬਾਤ ਦਾ ਬਲਾਗੀ ਬਣਾਉਣ, ਮੈਂ ਕਿਹਾ ਦਵਾਈ ਛੱਡਤੀ।
ਛਾਲਾਂ।
ਇੱਕੀ ਦਿਨ ਮੈਂ ਪੀ ਕੇ ਮੈਂ ਹਕੀਮ ਕੋਲ, ਮੈਂ ਕਿਹਾ ਹਕੀਮ ਸਾਹਿਬ ਦੇਖੋ।
ਕਿਆ ਬਾਤ ਹੈ!
ਕਹਿੰਦਾ ਕਿੱਥੋਂ? ਕਹਿੰਦਾ, ਮੈਂ ਕਿਹਾ ਤੇਰੇ ਫਾਰਮੂਲਾ, ਮੈਂ ਤਾਂ ਯਖਣੀ ਪੀ ਗਿਆ। ਕਹਿੰਦਾ ਤੇਰੀ ਜਵਾਨੀ ਢਲੇ ਪਤਾ ਲੱਗੂ। ਮੈਂ ਕਿਹਾ ਦੇਖੀ ਜਾਊਗੀ। ਮੇਰੇ ਨੌ ਬੱਚੇ ਸ਼ੇਰਾਂ ਵਰਗੇ ਪੈਦਾ ਹੋਏ ਆ।
ਮਾਸ਼ਾਅੱਲਾ, ਮਾਸ਼ਾਅੱਲਾ।
ਸਭ ਤੋਂ ਸ਼ੇਰਾਂ ਤੁਸੀਂ ਦੇਖੋ ਮੰਡੀਆਂ ਵੇ।
ਹਾਂ, ਮੈਂ ਦੇਖੇ ਆ, ਮੈਂ ਦੇਖੇ ਬੱਬਰ ਸ਼ੇਰਾ ਪੂਰੇ। ਕਿਆ ਬਾਤ ਹੈ! ਬਾਬਾ ਜੀ ਨੇ ਤਾਕਤ ਦਾ ਨੁਸਖਾ ਸ਼ੇਅਰ ਕਰ ਦਿੱਤਾ।
ਤੇ ਕੋਈ ਬੱਚਾ ਕਮਜ਼ੋਰ ਨਹੀਂ ਹੈਗਾ।
ਉਹਨਾਂ ਨੇ ਕਿਹਾ ਜੀ ਮੈਂ ਇੱਕੀ ਸਾਲਾਂ ਦੀ ਉਮਰ ਚ, ਚੌਵੀ ਸਾਲਾਂ ਦੀ ਉਮਰ ਚ ਸੀਗਾ ਜਦੋਂ ਕਬੱਡੀ ਕੁਸ਼ਤੀ ਕੀਤੀ ਤੇ ਮੈਨੂੰ ਧੱਕਾ ਲੱਗ ਗਿਆ ਗਰਮੀ ਦਾ, ਮੈਂ ਡਿੱਗ ਗਿਆ, ਮੰਜੇ ਤੇ ਪੈ ਗਿਆ, ਹਿੱਲ ਜੁਲਣੋਂ ਆਵਾਜ਼ਾਰ ਹੋ ਗਿਆ, ਹਿੱਲਣੋਂ ਜੁਲਣੋਂ ਆਵਾਜ਼ਾਰ ਹੋ ਗਿਆ।
ਹਾਂ, ਚੌਵੀ ਸਾਲਾਂ ਦੀ ਉਮਰ ਤੇ ਪੱਚੀ ਮੇਰੀ ਸ਼ਾਦੀ ਹੋ ਗਈ। ਹਾਂ, ਮੈਂ ਕਿਹਾ ਉੱਠ ਨਹੀਂ ਸੀ ਜਾਂਦਾ, ਉੱਠ ਨਹੀਂ ਸੀ ਜਾਂਦਾ।
ਫਿਰ ਇੱਕ ਹਕੀਮ ਆਇਆ, ਬਾਬੇ ਬੁੱਲੇ ਸ਼ਾਹ ਦੀ ਨਗਰੀ ਤੋਂ ਇੱਕ ਹਕੀਮ ਆਇਆ ਤੇ ਬਾਬਾ ਜੀ ਨੂੰ ਦੱਸ ਕੇ ਗਿਆ ਵੀ ਕਾਲੇ ਚਨਿਆਂ ਦਾ ਛੋਰਾ ਪੀ, ਯਖਣੀ ਪੀ ਤੇ ਨਾਲ ਦਵਾਈ ਥੋੜੀ ਬਹੁਤੀ ਦਿੱਤੀ।
ਹਾਂ, ਜੋ ਮਰਜ਼ੀ ਖਾ ਲੈ, ਪਰ ਦਵਾਈ ਦਵਾਈ ਬੰਦ ਕਰਤੀ।
ਬਾਬਾ ਜੀ ਕਹਿੰਦੇ ਮੈਂ ਤਿੰਨ ਦਿਨ ਦਵਾਈ ਖਾਧੀ, ਮੁੜ ਕੇ ਮੈਂ ਛੋਲੇ ਖਾਣ ਲੱਗ ਪਿਆ। ਛੋਲਿਆਂ ਦਾ ਮੈਂ ਜਦੋਂ ਸ਼ੋਰਾ ਪੀਤਾ ਸੱਤ ਅੱਠ ਦਿਨ ਤੇ ਮੇਰੇ ਜਿਸਮ 'ਚ ਹਰਕਤ ਸ਼ੁਰੂ ਹੋ ਗਈ।
ਹਰ ਚਲੋ,
ਇੱਕੀ ਦਿਨ ਕਹਿੰਦੇ ਲਗਾਤਾਰ ਪੀਤਾ ਤੇ ਮੈਂ ਘੋੜੇ ਵਰਗਾ ਹੋ ਗਿਆ।
ਚਨੇ ਨਹੀਂ ਖਾਣੇ, ਚਨੇ ਨਹੀਂ ਖਾਣੇ, ਬਾਇਆ ਕਰ ਦੋ, ਚਨੇ ਨਹੀਂ ਖਾਣੇ,
ਚਨੇ ਨਹੀਂ ਖਾਦੇ, ਸ਼ੋਰਾ ਹੀ ਪੀਤਾ। ਸ਼ੋਰਾ, ਚਨੇ ਨਹੀਂ ਖਾਣੇ, ਸ਼ੋਰਾ ਹੀ ਪੀਣਾ ਕੱਲਾ।
ਬਸ ਉਹ ਯਖਣੀ ਪੀਣੀ ਉਹਦੀ।
ਚਲੋ, ਬੜੀ ਮਿਹਰਬਾਨੀ ਬਜ਼ੁਰਗੋ, ਬੜੀ ਮਿਹਰਬਾਨੀ, ਬਹੁਤ ਹੀ ਕੀਮਤੀ ਗੱਲ ਦੱਸੀ ਹੈ ਤੁਸੀਂ, ਸ਼ੁਕਰੀਆ।
ਹਾਂਜੀ, ਹਾਂ, ਮੇਰੇ ਕੋਲ।